ਗਿਆਨੀ ਬੂਟਾ ਸਿੰਘ ਮੀਡੀਆ ਸਾਹਮਣੇ ਆਉਂਦੇ ਨੇ ਅਤੇ ਗੱਲ ਕਰਦੇ ਨੇ ਕਿ ਜਿਹੜਾ ਭਾਈ ਅ੍ਰਮਿਤਪਾਲ ਸਿੰਘ ਦਾ ਪਿਤਾ ਹੈ, ਅਕਾਲ ਤਖਤ ਦੇ ਉੱਤੇ ਗਿਆ ਤੇ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦੀ ਗੱਲ ਕਰਦਾ ਹੈ ਤੇ ਆਪ ਪੰਥਕ ਹੋਣ ਦੀ ਗੱਲ ਕਰ ਰਿਹਾ। ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਕਿਹੜੇ ਪੰਥਕ ਹੋ। ਤੁਸੀਂ ਲੋਕਾਂ ਦੇ ਪੁੱਤ ਮਰਵਾਏ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਫਸਾਏ ਨੇ ਅਤੇ ਤੁਹਾਡਾ ਜਿਹੜਾ ਪੁੱਤਰ ਹੈ, ਤੁਹਾਡਾ ਫਰਜ਼ੰਦ ਹੁਣ ਆਈਸ ਡਰੱਗ ਦੇ ਵਿੱਚ ਫਸਿਆ ਹੋਇਆ ਹੈ। ਤੁਹਾਡਾ ਪਰਿਵਾਰ ਵੀ ਜਿਹੜਾ ਦੋਸ਼ ਲੱਗ ਚੁੱਕੇ ਨੇ, ਤੁਹਾਡਾ ਪਰਿਵਾਰ ਵੀ ਬੇਦਾਗੀ ਨਹੀਂ ਰਿਹਾ ਅਤੇ ਉਹਨਾਂ ਨੇ ਹੋਰ ਵੀ ਕਈ ਇਲਜ਼ਾਮ ਲਗਾਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ।
ਅ੍ਰਮਿਤਪਾਲ ਦੇ ਪਿਤਾ ਸਰਦਾਰ ਤਰਸੇਮ ਸਿੰਘ, ਪੰਜਾਬੀ ਵਿੱਚ ਕਹਿ ਲਈਏ ਉਹਨਾਂ ਦੇ ਪਾਪਾ ਜੀ, ਜਥੇਦਾਰ ਸਾਹਿਬ ਕੋਲੇ ਜਾਂਦੇ ਨੇ ਇੱਕ ਮੰਗ ਪੱਤਰ ਲੈ ਕੇ। ਕਹਿੰਦੇ ਆ ਜੀ ਸੁਖਬੀਰ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ। ਇਹ ਲਿਖਤੀ ਰੂਪ ਵਿੱਚ ਦੇ ਕੇ ਆਏ ਆ। ਇਹ ਤਾਂ ਪੰਜਾਬ ਦੇ 40% ਲੋਕ ਕਹਿੰਦੇ ਆ ਵੀ ਸੁਖਬੀਰ ਬਾਦਲ ਨੇ ਗਲਤੀਆਂ ਕੀਤੀਆਂ ਨੇ ਤੇ ਉਹਨੇ 5-7 ਵਾਰੀ ਮਾਫੀ ਮੰਗ ਲਈ, ਲੋਕਾਂ ਦੇ ਜੋੜੇ ਝਾੜ ਦਿੱਤੇ, ਪ੍ਰਸ਼ਾਦ ਕਰਾਤਾ, ਗੋਲਕ ਵਿੱਚ ਭੇਟਾ ਪਾਤੀ, ਪਾਠ ਕਰ ਲਏ, ਮਾਫੀ ਮੰਗ ਲਈ ਉਹਨੇ। ਹੁਣ ਤਰਸੇਮ ਸਿੰਘ ਜਿਹੜੇ ਅ੍ਰਮਿਤਪਾਲ ਜੀ ਦੇ ਪਾਪਾ ਜੀ ਨੇ, ਉਹ ਕਹਿੰਦੇ ਪ੍ਰਧਾਨਗੀ ਤੋਂ ਹਟਾਓ। ਮਤਲਬ ਵੀ ਸਾਡੇ ਦੋ ਜਿਹੜੇ ਬੱਚੇ ਨੇ, ਇੱਕ ਤਾਂ ਜਿਹੜਾ ਕਹਿੰਦਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ ਅ੍ਰਮਿਤਪਾਲ, ਉਹਨੇ ਪ੍ਰਧਾਨਗੀ ਕਰਨੀ ਹੈ, ਤੇ ਦੂਜਾ ਹਰਪ੍ਰੀਤ ਸਿੰਘ ਹੈਪੀ ਜਿਹੜਾ ਆਈਸ ਡਰੱਗ ਦੇ ਨਾਲ ਫੜਿਆ ਗਿਆ ਸੀ, ਜਿਹੜਾ ਕਹਿੰਦਾ ਮੈਂ ਅੰਮ੍ਰਿਤ ਛਕਿਆ ਨਹੀਂ, ਮੈਂ ਕਕਾਰ ਪਾ ਲੈਣਾ। ਤੇ ਸ਼ਾਇਦ ਇਹ ਲੱਗਦਾ ਉਹਦੇ ਪਾਪਾ ਜੀ ਨੂੰ ਵੀ ਸਾਡੇ ਬੇਟੇ ਜਿਹੜੇ ਨੇ, ਇੱਕ ਅਕਾਲ ਤਖਤ ਦਾ ਜਥੇਦਾਰ ਬਣ ਜੂ, ਇੱਕ ਪ੍ਰਧਾਨ ਬਣਾ ਦਿਆਂਗੇ ਸ਼੍ਰੋਮਣੀ ਕਮੇਟੀ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ, ਇੱਦਾਂ ਲੱਗਦਾ। ਕਿਉਂਕਿ ਲੋਕਾਂ ਨੇ ਹਵਾ ਬਹੁਤ ਦਿੱਤੀ ਹੋਈ ਹੈ, ਪੰਪ ਬਹੁਤ ਮਾਰੇ ਹੋਏ ਹੈ। ਇਹ ਜਿਹੜੇ ਪੰਪ ਨੇ ਨਾ, ਇਹ ਬੰਦੇ ਨੂੰ ਕਈ ਵਾਰੀ ਮਰਵਾ ਦਿੰਦੇ ਆ। ਹਾਲਾਂਕਿ ਤੁਹਾਡੇ ਪੰਪ ਵੱਜੇ ਹੋਏ ਰਾਸ ਆ ਗਏ, ਤੁਸੀਂ 20-30 ਕਰੋੜ ਰੁਪਈਆ ਵੀ ਕਮਾ ਲਿਆ, ਉਗਰਾਹੀਆਂ ਕਰ ਲਈਆਂ, ਆਪਣਾ ਮੁੰਡਾ MP ਵੀ ਬਣਾ ਲਿਆ। ਲੋਕਾਂ ਦੇ ਪੁੱਤ ਕੁਝ ਪੰਜਾਬ 'ਚ ਮਰਵਾ ਤੇ, ਕੁਝ 10-11 ਜੇਲ੍ਹ 'ਚ ਬੈਠੇ ਨੇ, ਸ਼ਾਇਦ ਹੀ ਛੱਡਣ ਉਹਨਾਂ ਨੂੰ, NSA ਲੱਗੀ ਹੋਈ ਹੈ। ਪਰ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਇਹ ਢੰਡੋਰਾ ਪਿੱਟਿਆ ਹੋਇਆ ਕਿ ਅਸੀਂ ਪੰਥਕ ਹਾਂ, ਅਸੀਂ ਪੰਥ ਦੀ ਗੱਲ ਕਰਾਂਗੇ, ਪੰਥ ਦੀ ਗੱਲ ਨਹੀਂ ਤੁਸੀਂ ਕਰਨੀ, ਤੁਸੀਂ ਹਰਾਮਖੋਰੀ ਕਰਨੀ ਹੈ। ਤੁਸੀਂ ਇੱਕ ਏਜੰਡਾ ਲੈ ਕੇ ਚੱਲੇ ਹੋ, ਉਹ ਏਜੰਡਾ ਹੈ ਵੀ ਅਸੀਂ ਕੌਮ ਨੂੰ ਕਿੱਦਾਂ ਬਰਬਾਦ ਕਰਨਾ ਹੈ, ਅਸੀਂ ਪੰਜਾਬ ਦੇ ਵਿੱਚ ਕਿੱਦਾਂ ਅੱਤਵਾਦ ਦਾ ਦੌਰ ਦੁਬਾਰਾ ਸ਼ੁਰੂ ਕਰਨਾ ਹੈ। ਤੁਹਾਡਾ ਏਜੰਡਾ ਇਹ ਹੈ। ਕਾਂਗਰਸ ਪਾਰਟੀ ਨੂੰ ਤਕਰੀਬਨ 10.5 ਸਾਲ ਹੋ ਗਏ ਸੱਤਾ ਤੋਂ ਬਾਹਰ ਹੋਈ ਨੂੰ, ਤੇ ਹੁਣ ਉਹ ਚਾਹੁੰਦੇ ਆ ਕਿ ਜਿਵੇਂ ਪਹਿਲਾਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀ ਤੇ ਹੁਣ ਇੱਦਾਂ ਕੋਈ ਅੱਤਵਾਦ ਦਾ ਦੌਰ ਸ਼ੁਰੂ ਹੋਵੇ ਤੇ ਦੁਬਾਰਾ ਸਾਡੀ ਸਰਕਾਰ ਆਵੇ, ਲੋਕ ਬੀਜੇਪੀ ਤੋਂ ਅੱਕ ਜਾਣ ਜਾਂ ਬਾਦਲ ਪਰਿਵਾਰ ਤੋਂ ਅੱਕੇ ਹੋਏ ਨੇ। ਇੱਦਾਂ ਤੁਹਾਡੀਆਂ ਕਰਤੂਤਾਂ ਨੇ ਔਰ ਤੁਹਾਡੇ ਪਿੱਛੇ ਕੋਈ ਪਾਵਰ ਖੜ੍ਹੀ ਹੈ। ਤੁਸੀਂ ਇਹ ਪੰਥ ਹੋਣ ਦੀਆਂ ਫੁਕਰੀਆਂ ਤਾਂ ਮਾਰਦੇ ਹੋ, ਇਹ ਦਾਅਵੇ ਤੁਸੀਂ ਤਾਂ ਪੇਸ਼ ਕਰਦੇ ਹੋ। ਮੈਂ ਜਿਹੜੇ ਪੰਜਾਬ ਦੇ ਲੋਕ ਇਹਨਾਂ ਨੂੰ ਬੇਨਤੀ ਕਰਨੀ ਹੈ ਵੀ ਇਹਨਾਂ ਦਾ ਜਿਹੜਾ ਮੋਟਿਵ ਹੈਗਾ ਅਕਾਲ ਤਖਤ ਵੱਲ ਮੂੰਹ ਕਰਨ ਦਾ, ਪੰਥ ਹੋਣ ਦਾ ਦਾਅਵਾ ਪੇਸ਼ ਕਰਨ ਦਾ, ਉਹ ਇਹਨਾਂ ਦੇ ਦਿਲ ਦਿਮਾਗ ਵਿੱਚ ਕਦੇ ਨਹੀਂ ਹੈਗਾ। ਇਹਨਾਂ ਦੇ ਪਿੱਛੇ ਕੋਈ ਪਾਵਰ ਖੜ੍ਹੀ ਹੈ। ਇਹਨਾਂ ਨੇ ਕਿੱਦਾਂ ਨੌਜਵਾਨੀ ਨੂੰ ਪਹਿਲਾਂ ਇਹਨਾਂ ਦੇ ਅ੍ਰਮਿਤਪਾਲ ਜਿਹੜਾ ਜੇਲ੍ਹ 'ਚ ਬੈਠਾ ਉਹਨੇ ਗੁੰਮਰਾਹ ਕੀਤਾ ਨੌਜਵਾਨੀ ਨੂੰ, ਹੁਣ ਇਹ ਬਾਪੂ ਛੱਡਿਆ ਹੋਇਆ। ਇਹ ਬਾਪੂ ਤਾਂ ਬਾਦਲ ਸਾਹਿਬ ਤੋਂ ਵੀ ਸਿਆਣਾ ਅਖਵਾਉਣ ਦੀ ਕੋਸ਼ਿਸ਼ ਕਰ ਰਿਹਾ। ਮੀਡੀਆ ਮੂਹਰੇ ਫਟਾਫਟ ਮਾਈਕ ਕਰ ਦਿੰਦੇ ਨੇ 200-400 ਤੇ ਖੜ੍ਹਾ ਹੋ ਕੇ ਬੋਲ ਪੈਂਦਾ ਹੁੰਦਾ, ਅਸੀਂ ਪੰਥਕ ਹਾਂ ਜੀ। ਪੰਥ ਕਾਹਦੇ ਹੋ? ਉਹ ਭਰਾਵਾ, ਲੋਕਾਂ ਨੂੰ ਗੁੰਮਰਾਹ ਕੀਤਾ। ਮੁੰਡਾ ਤੇਰਾ ਕਿਤੇ ਕਕਾਰ ਲਾ ਲੈਂਦਾ, ਹੈਪੀ ਕਿਤੇ ਪਾ ਲੈਂਦਾ, ਸਿਗਰਟਾਂ ਪੀਂਦਾ, ਤਮਾਕੂ ਲਾਉਂਦਾ, ਇਸ ਡਰੱਗ ਦੇ ਨਾਲ ਉਹ ਫੜਿਆ ਗਿਆ। ਕਰੋੜਾਂ ਰੁਪਈਆ ਤੁਸੀਂ ਇਕੱਠਾ ਕਰਕੇ ਘਰ ਭਰ ਲਿਆ। ਲੋਕਾਂ ਦੇ ਪੁੱਤ ਕੁਝ ਪੰਜਾਬ 'ਚ ਮਰਵਾ ਤੇ ਕੁਝ ਜੇਲ੍ਹ ਵਿੱਚ ਬੈਠੇ ਆ। ਕਈਆਂ ਦੇ ਪਰਚੇ ਪੈ ਗਏ, ਪਾਸਪੋਰਟ ਬਣਨੇ ਸੀ, ਉਹਨਾਂ ਦੇ ਪਾਸਪੋਰਟ ਨਹੀਂ ਬਣ ਰਹੇ, ਕਿਸੇ ਨੇ ਬਾਹਰ ਜਾਣਾ ਸੀ। ਤੁਸੀਂ ਅੱਧੇ ਪੰਜਾਬ ਦਾ ਬੇੜਾ ਗਰਕ ਕਰਤਾ। ਹਾਲੇ ਤੁਸੀਂ ਪੰਥ ਹੋਣ ਦਾ ਦਾਅਵਾ ਕਰਦੇ ਹੋ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਬਚੋ ਇਹਨਾਂ ਤੋਂ, ਬਚਾ ਲਓ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ। ਇਹਨਾਂ ਨੇ ਆਪ ਤਾਂ ਆਪਣੇ ਘਰ ਭਰ ਲਏ, ਲੋਕਾਂ ਦੇ ਪੁੱਤ ਪਹਿਲਾਂ ਵੀ ਮਰਵਾਏ ਨੇ, ਹੁਣ ਵੀ ਮਰਵਾਉਣਗੇ। ਇਹ ਬੇਨਤੀ ਪ੍ਰਵਾਨ ਕਰਿਓ, ਜ਼ਰੂਰੀ ਹੈ।